ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹੇ ਮੋਗੇ ਚੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ, ਜਿਹਦੇ ਚ 7 ਨਗ ਆ ਜੀ ਟੋਟਲ ਵੱਛੀਆਂ ਦੇ, ਸਾਰੀਆਂ ਦੇ ਸਾਰੀਆਂ HF ਨੇ ਜੀ। ਕੱਲੀਆਂ ਬਾਈ ਵੱਛੀਆਂ ਦੀ ਖਰੀਦ ਵੇਚ ਕਰਦੇ ਆ ਜੀ, ਤੇ ਹਮੇਸ਼ਾ ਬਾਈ ਕੋਲ ਵੱਛੀਆਂ ਚੰਗੀਆਂ ਹੀ ਹੁੰਦੀਆਂ, ਜ਼ਿਆਦਾਤਰ HF ਹੁੰਦੀ ਹੈ ਜਾਂ ਕਈ ਵਾਰ ਇੱਕ ਦੋ ਨਗ ਜਰਸੀ ਦੇ ਮਿਲ ਜਾਂਦੇ ਆ ਜੀ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਜੀ ਕੁਲਵਿੰਦਰ ਸਿੰਘ ਆ ਜੀ, ਪਿੰਡ ਘੋਲੀਆ ਖੁਰਦਾ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲੀ, ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ, ਦੁੰਨੇ ਕੇ ਮਾਣੂ ਕੇ। ਮੋਬਾਈਲ ਨੰਬਰ ਹੈਗਾ 9781935553।
ਠੀਕ ਹੈ ਵੀਰੇ, 7 ਨਗ ਆ ਜੀ।
ਹਾਂਜੀ ਬਰਾੜ ਸਾਹਿਬ, ਸੱਤ ਨਗ ਆ।
ਕਿੱਧਰੋਂ ਸ਼ੁਰੂ ਕਰਕੇ ਜੀ?
ਇੱਥੋਂ ਹੀ ਕਰ ਲੈਣੇ ਸਾਰੀਆਂ ਐਵਾਂ ਸੀਮਨ ਲੈਣ ਵਾਲੀਆਂ ਵੱਛੀਆਂ। ਆਹ ਵੱਛੀ ਵੀ ਹੀਟ ਚ ਅੱਜ, ਉਹ ਵੀ ਹੀਟ ਚ ਤਾਰਾਂ ਦੇਈ ਜਾਂਦੀ, ਦੋਨੇ ਵੱਛੀਆਂ ਹੀਟ ਚ।
ਠੀਕ ਆ, ਜਾਣੀ ਅਗਲਾ ਮੌਸਮ ਵੀ ਵਧੀਆ ਹੋ ਗਿਆ, ਤਰਾ ਸਕਦਾ ਜਾਂਦੇ ਦੇ ਤੇ 90% ਗੱਭਣ ਰਹਿ ਹੀ ਜਾਣੀ ਹੈ ਜੀ।
ਹਾਂਜੀ ਹਾਂ, ਸੀਮਨ ਧਰਾ ਸਕਦਾ ਲਿਜਾ ਕੇ। ਹਾਂਜੀ ਬਿਲਕੁਲ, ਬਾਕੀ ਕੱਚੇ ਬੱਚੇ ਆ ਜੀ ਸਾਰੇ।
ਸਹੀ ਗੱਲ ਹੈ ਜੀ। ਇੱਕ ਨੰਬਰ ਵੀਰੇ, ਦੰਦੋ ਕਿਵੇਂ ਆ?
ਖੀਰੀ ਆ ਜੀ, ਖੀਰੀ।
ਗਾਰੰਟੀ ਹੋਊਗੀ?
ਹਾਂਜੀ ਹਾਂਜੀ, ਗਾਰੰਟੀ ਹੋ, ਜਿਹੜੀ ਗੱਲ ਕਵਾਂਗੇ ਉਹਦੀ ਆਪਣੀ ਗਾਰੰਟੀ ਹੋ।
ਠੀਕ ਆ, ਜਿਹੜੀ ਗੱਲ ਬਾਈ ਕਹਿੰਦਾ ਕਹਿਤੀ ਉਹਦੇ ਆਪਾਂ ਜ਼ਿੰਮੇਵਾਰ ਆ ਵੀਰੇ।
ਹਾਂ ਬਿਲਕੁਲ।
ਜੇ ਖੀਰੀ ਕਿਹਾ ਤਾਂ ਖੀਰੀ ਹੀ ਹੋਊਗੀ, ਜੇ ਦੋਂਦੀ ਕਿਹਾ ਤਾਂ ਦੋਂਦੀ। ਫੋੜ ਛਾਂਗ ਤਾਂ ਹੈ ਨਹੀਂ ਵੀਰੇ ਕੋਈ?
ਨਹੀਂ ਨਹੀਂ, ਚਾਰ ਹੀ ਥਣ,
ਠੀਕ ਆ, ਝੋਲੀ ਮੈਂ ਤੁਹਾਨੂੰ ਚੈੱਕ ਵੀ ਕਰਵਾ ਦਿੰਨਾ ਜੀ। ਲਓ ਜੀ ਕਰ ਠੀਕ ਆ, ਠੀਕ ਆ।
ਥਣ ਚਾਰ ਹੀ ਹੋਣਗੇ, ਜੇ ਫੋੜ ਛਾਂ ਕੋਈ ਵੱਛੀ ਫ੍ਰੀ ਦੇ ਦਿਆਂਗੇ। ਹੋਰ ਦੱਸ।
ਜੇ ਬਾਈ ਕਹਿੰਦਾ ਇੱਥੇ ਆਏ ਦੇ ਫੋੜ ਛਾਂਗ ਨਿਕਲਿਆ ਵੇ ਤੇ ਵੱਛੀ ਫ੍ਰੀ ਲੈ ਜਾਓ, ਜੇ ਹੋਈ ਤਾਂ ਆਪਾਂ ਸਪੈਸ਼ਲ ਕੈਮਰਾ ਮਾਰ ਕੇ ਉੱਥੇ ਦਿਖਾ ਵੀ ਦੇਵਾਂਗੇ ਜੀ, ਕਿਉਂਕਿ ਥੋੜਾ ਜਿਹਾ
ਹਾਂਜੀ ਹਾਂਜੀ, ਆਪਾਂ ਦੱਸਾਂਗੇ, ਦੱਸ ਕੇ ਦੇਵਾਂਗੇ ਆਪਾਂ। ਕੱਦ ਕੁੱਦ ਅੰਦਾਜ਼ਾ ਲਾ ਲਿਆ ਅਗਲਾ, ਕੱਦ ਪੂਰਾ ਫੁੱਲ ਆ ਵੱਛੀ ਦਾ।
ਹਾਈਟ ਦਾ ਅੰਦਾਜ਼ਾ ਆਪ ਲਾ ਲਵੇ।
ਹਾਂ ਹਾਂਜੀ ਹਾਂ, ਬਾਕੀ ਲੈ ਦੰਦ ਵੀ ਦਿਖਾਈ ਦੇ ਯਾਰ, ਅਗਲਾ ਕਈ ਵਾਰ ਵਹਿਮ ਕਰ ਜਾਂਦਾ ਵੀ ਕੱਦ ਵੱਡਾ ਹਨਾ, ਕਿ ਦੋਂਦੀ ਚੌਕੀ ਨਾ ਹੋ ਗਿਆ।
ਠੀਕ ਆ, ਠੀਕ ਆ ਜੀ।
ਇੱਧਰ ਦੀ ਆ ਜੀ ਮਾੜਾ ਲੈ,
ਲਓ ਜੀ ਲਓ, ਆਪਾਂ ਚੈੱਕ ਕਰਾ ਦਿੰਦੇ ਹਾਂ। ਲਓ ਠੀਕ ਆ।
ਠੀਕ ਹੈ।
ਜਾਇਜ਼ ਡਿਮਾਂਡ ਜਿਹੜੇ ਲੈਣੇ ਆ ਰੁਪਈਏ ਉਹ ਹੀ ਦੱਸੋ।
ਇਹ ਬਰਾੜ ਸਾਹਿਬ ਆਪਾਂ ਐਂ ਕਰਦੇ ਹੈਗੇ, ਇਕੱਠੀਆਂ ਦਾ ਹੀ ਕਰਦੇ ਸਾਰਾ ਹੀ ਇਹ।
ਮੁੱਠਾ ਹੀ
ਹਾਂ, 20,000 ਦਾ ਹਿਸਾਬ ਆ।
70 ਹੀ
ਹਾਂ, 20,000 ਪਰ ਵੱਛੀ ਦਾ, ਤੇ ਉਹਦੇ 'ਚ ਇਹ ਹੋਊਗਾ ਕਿਰਾਇਆ ਆਪਣਾ ਫ੍ਰੀ ਹੋਊਗਾ ਜੇ ਇਕੱਠੀਆਂ ਲੈ ਜਾਂਦਾ ਸਾਰੇ।
1,40,000 ਹੋ ਗਿਆ।
ਹਾਂਜੀ ਹਾਂਜੀ
ਠੀਕ ਆ, 20,000 ਦਾ ਮੁੱਠਾ ਹੀ ਆ, ਜਿਹੜਾ ਮਰਜ਼ੀ ਛਾਂਟ ਲਵੇ।
ਹਾਂਜੀ, ਕਿਉਂਕਿ ਸਾਰੀਆਂ ਵੱਛੀਆਂ ਬਿਲਕੁਲ ਤਿਆਰ ਹੈਗੀਆਂ, ਕੋਈ ਮਹੀਨੇ ਨੂੰ ਟੀਕਾ ਲੈਂਦੀ ਆ, ਕੋਈ ਜਾਂਦੀ ਟੀਕਾ ਲੈਂਦੀ ਆ।
ਤਿਆਰ ਆ।
ਐ ਨਹੀਂ ਵੀ ਬਾਹਲੇ ਬੱਚੇ ਜੇ ਹੋਣਗੇ ਵੀ ਸਾਂਭਣੀਆਂ ਪੈਣਗੀਆਂ ਬਾਹਲਾ ਟਾਈਮ, ਉਹ ਕੰਮ ਨਹੀਂ ਹੈਗਾ।
ਜੇ ਕੱਲੀ ਕੱਲੀ ਵੀਰੇ ਕੋਈ ਲੈ ਕੇ ਜਾਵੇ?
ਕੱਲੀ ਕੱਲੀ ਦਾ ਵੀ ਆਹੀ ਰੇਟ ਰਹਿਣਾ ਆਪਾਂ, ਚਾਹੇ ਕੱਲੀ ਲੈ ਕੋਈ ਗੱਲ ਨਹੀਂ।
ਅੱਛਾ, 20 ਲੈਣਾ ਬਸ, ਗੱਲ ਹੀ ਖਤਮ ਆ।
ਹਾਂ ਬਸ ਆਪਣਾ ਐ ਨਹੀਂਗਾ ਵੀ ਆਪਾਂ ਕਹਿੰਦੇ 25 ਲੈਣਾ। ਹੁਣ ਇਹੋ ਇਹੋ ਜਿਹੀਆਂ ਵੱਛੀਆਂ ਦਾ ਮਾਰਕੀਟ 'ਚ ਰੇਟ ਅਗਲਾ ਪਤਾ ਕਰਕੇ ਫੇਰ ਹੀ ਆਵੇ ਆਪਣੇ ਕੋਲ।
ਠੀਕ। ਬਾਕੀ ਜੇ ਏਡੀ ਵੱਛੀ ਤਿਆਰ ਕਰਨੀ 20 ਚ ਨਹੀਂ ਹੋਣੀ ਬਾਈ, ਜਿੰਨਾ ਮਰਜ਼ੀ ਜ਼ੋਰ ਮਾਰ ਲਵੇ।
ਹਾਂ ਨਹੀਂ ਹੁੰਦੀ ਜੀ, ਨਹੀਂ ਹੁੰਦੀ, ਬਿਲਕੁਲ ਨਹੀਂ ਹੁੰਦੀ ਕਿ ਜਿੰਨਾ ਮਰਜ਼ੀ ਜ਼ੋਰ ਨਾਲ ਜੇ ਹੁੰਦੀ ਹੋਵੇ, ਅਗਲਾ ਆਪਣੇ ਕੋਲ ਹਿਸਾਬ ਕਿਤਾਬ ਜਾ ਕਰਕੇ ਲਿਆਵੇ, ਸਾਲ ਕੁ ਦਾ ਹੀ ਬਾਹਲਾ ਨਹੀਂ, ਤੇ ਬਸ ਮੁੜ ਕੇ ਆਪਣੇ ਤੋਂ ਵੱਛੀ ਫ੍ਰੀ ਲੈ ਜੇ।
ਹੂੰ ਹੂੰ ਹੂੰ
ਹੋਰ ਦਾ
ਠੀਕ ਆ, ਬਾਲੀ ਇੰਨੀ ਵਾਰ ਜਾਵੇ ਨਾ, ਸਾਲ ਦਾ ਹਿਸਾਬ ਕਰ ਲਵੇ।
ਬਸ ਬਸ ਬਸ।
ਠੀਕ ਆ ਜੀ, ਇਹ ਤਾਂ ਗੱਲ ਹੈਗੀ ਆ, ਇੰਨੀ ਕੁ ਤਾਂ ਲੇਬਰ ਹੀ ਪੈ ਜਾਣੀ ਆ ਉੱਤੇ ਸਾਂਭ ਸਫਾਈ ਦੀ।
ਹਾਂਜੀ ਹਾਂ, ਬਾਕੀ ਹੁਣ ਬਾਈ ਕਾਰਗਲ ਦੇ ਗੱਟੇ ਖਾ ਕੇ ਹੁਣ ਇਹੋ ਜਿਹੇ ਪਲੇ ਵੇ ਬੱਚੇ ਆ ਦੇਖ, ਠੀਕ ਆ। ਹੁਣ ਐਵੇਂ ਆ ਤਾਂ ਚਮਕ ਦਮਕ ਬਣਦੀ ਨਹੀਂ ਜਾਨਵਰ ਦੀ,
ਐਵੇਂ ਐਡਾ ਕੱਦ ਬਿਨਾਂ ਗੱਲ ਤਾਂ ਬਣਨ ਨਹੀਂ ਆਪਾਂ।
ਖਾ ਪੀ ਕੇ ਬਣਨਾ ਯਾਰ।
ਜੇ ਕਹਿ ਦਈਏ ਬਈ ਕੱਲੀ ਤੂੜੀ ਤੇ ਬੱਝੀ ਐ, ਮੈਂ ਤੂੜੀ ਤੇ ਨਹੀਂ ਫਿਰ ਐਡਾ ਕੱਦ ਮੰਨਦਾ।
ਨਹੀਂ ਤੂੜੀ ਵਾਲੀਆਂ ਨਹੀਂ ਦੇਣਾ ਕੋ
ਹਾਂ, ਇਹ ਚਾਰ ਦੇ ਫੀਡ ਵਾਲਾ, ਇਹਦੇ ਵੀ ਹੈ ਨਹੀਂ ਬਈ ਫੋਟ ਛੰਗ।
ਨਾ ਜੀ ਨਾ, ਗੁਲਾਬੀ ਥਣਾ ਦਿਖਾ ਦਿਓ, ਕੋਈ ਗੱਲ
ਠੀਕ ਆ, ਮੈਂ ਦਿਖਾ ਦਿੰਦਾ, ਡਰਦੀ ਜੇ ਸੀਗੀ ਤਾਂ ਕਰਕੇ ਨਾ।
ਆਪਾਂ ਕਿਹੜਾ ਬਰਾੜ ਯਾਰ ਪਾਟੇ ਨੋਟ ਲੈਣੇ ਹੈਗਾ।
ਕੋਈ ਗੱਲ ਨਹੀਂ ਜੀ, ਕੋਈ ਬਾ ਗਾਰੰਟੀ।
ਜਿਹੜੀ ਗੱਲ ਕਵਾਂਗੇ ਵੀਰੇ ਉਹੀ ਹੋਊਗੀ ਹਨਾ, ਐਵੇਂ ਗਲਤ ਕੰਮ ਆਪਾਂ ਕਰਦੇ।
ਠੀਕ ਹੈ, ਜਾਇਜ਼ ਡਿਮਾਂਡ ਇਹਦੀ ਜੀ?
ਬਸ ਇਹ 20,000 ਦਾ ਦੜਾ ਬਸ ਬਸ।
20,000 ਦਾ ਬਸ। ਤੋਰੀ ਆਇਓ ਫਿਰ ਹੁਣ, ਕਿਉਂਕਿ ਮੌਸਮ ਇੱਕ ਨਾ ਮੰਨ ਲਾ ਹੁਣ ਮੌਸਮ ਖਰਾਬ ਆ, ਤੈਨੂੰ ਵੀ ਪਤਾ ਕੱਲ ਦਾ ਮੀਂਹ ਥੋੜਾ ਜਿਹਾ ਜ਼ਿਆਦਾ ਪਰੇਸ਼ਾਨ ਕਰੀ ਜਾਂਦਾ।
ਹਾਂਜੀ ਹਾਂ, ਤੇ ਇਹਦੇ ਚ ਇਉਂ ਆ ਵੀ ਪਹੁੰਚ ਆ। ਹਾਂਜੀ ਹਾਂਜੀ ਹਾਂਜੀ
ਕਿਸੇ ਵੀਰ ਨੇ ਦੋ ਮੰਗਾਉਣੀਆਂ, ਤਿੰਨ ਮੰਗਾਉਣੀਆਂ, ਚਾਰ ਮੰਗਾਉਣੀਆਂ, ਤੇ ਆਪਣੀ ਅਗਲਾ ਪੇਮੈਂਟ ਸਾਰੀ ਪਾ ਦੇਵੇ, ਆਪਾਂ ਘਰੇ ਪਹੁੰਚਦੀਆਂ ਕਰ ਦਾਂਗੇ, ਕਿਉਂਕਿ ਮੀਂਹ ਕਣੀ ਦਾ ਕਿਸੇ ਵੀਰ ਤੋਂ ਨਹੀਂ ਸਾਧਨ ਹੁੰਦਾ ਆਇਆ ਜਾਣਾ।
ਬਿਲਕੁਲ ਪਹੁੰਚਦੇ ਕਰ ਦਿਆਂਗੇ ਜੀ, ਕੋਈ ਗੱਲ ਹਾਂਜੀ ਹਾਂਜੀ। ਬਾਕੀ ਬਾਈ ਨਾ ਤਾਂ ਕੋਈ ਆਪਾਂ ਜ਼ੂਮ ਕਰਕੇ ਵੀਡੀਓ ਬਣਾਉਂਦੇ ਆ, ਸਿੱਧੀ ਜੀ ਗੱਲ ਆ, ਜਿਹੜੀ ਚੀਜ਼ ਦਿਖਾਵਾਂਗੇ ਉਹੀ ਹੋਊਗੀ। ਠੀਕ ਆ।
ਵੀਰੇ ਕੱਦ ਦਾ ਅੰਦਾਜ਼ਾ ਤੁਸੀਂ ਵੀਡੀਓ 'ਚ ਲਾ ਸਕਦੇ ਆ, ਦੰਦਾਂ ਦੀ ਫੋੜ ਛੰਗ ਦੀ ਗਾਰੰਟੀ ਆ, ਘਰੇ ਜਾਂਦੀ ਤੇ ਦੋ ਦੰਦ ਨਿਕਲੇ ਇੱਥੋਂ ਖੀਰੀ ਕਹਿ ਕੇ ਉਰੇ ਆ, ਉਹਦੇ ਪੈਸੇ ਕੱਟ ਲਵੇ, ਗੱਲ ਖਤਮ।
ਹਾਂਜੀ ਬੱਬਾ, ਹਾਂਜੀ ਹਾਂ, ਬਸ ਬਸ।
ਠੀਕ ਹੈ ਜੀ, 3 ਨੰਬਰ ਤੋਰ ਕੇ ਦਿਖਾ ਦਿਓ ਵੀਰੇ। ਆ ਇਹ ਵੀ ਬੱਚਾ ਹੀ ਆ ਜੀ, ਇਹ ਵੀ।
10 ਮਹੀਨੇ ਉਮਰ ਆ ਜੀ ਇਹਦੀ।
ਹਾਂ, ਇਹਨਾਂ ਚੋਂ ਇੱਕ ਸੀਗੀ ਬਾਈ ਦੋ ਦੰਦ, ਉਹ ਆਪਾਂ ਦਿਖਾਵਾਂਗੇ, ਬਾਕੀ ਸਾਰੀਆਂ ਵੀਰੇ ਖੀਰੀਆਂ ਹੀ ਆ, ਜਿਹੜੀ ਹੋਈ ਆਪਾਂ ਦਿਖਾ ਦਾਂਗੇ।
ਹਾਂ, ਉਹ ਵਿਖਾ ਦਿੰਨੇ ਆਪਾਂ ਉਹ ਹਾਂਜੀ ਦੇਖੋ,
ਚੰਗਾ ਬੱਚਾ, ਸੋਹਣਾ ਪ੍ਰਿੰਟ ਆਇਆ ਵਾ।
ਬਾਕੀ ਥਣ ਬਹੁਤ ਚੰਗੇ ਆ ਬਰਾੜ।
ਝੋਲੀ ਦਿਖਾ ਦੇ, ਡਰੇ ਨਾ, ਡਰਦੇ ਇੱਕ ਠੰਡ ਦਾ ਟਾਈਮ।
ਹਾਂ ਨਹੀਂ ਨਹੀਂ, ਇਹ ਡਰਦੇ ਨਾ ਥੋੜਾ ਜਿਹਾ, ਖੁੱਲੇ ਜਾਨਵਰ ਆਉਂਦਾ ਹਨਾ ਕੈਮਰੇ ਤੋਂ ਫਿਰ ਕਰਦਾ ਹੀ ਆ।
ਠੀਕ ਆ, ਕਰ ਦਿਓ।
ਬਾਕੀ ਯਾਰ ਜਦੋਂ ਆਪਾਂ ਫੋੜ ਛਾਂਗ ਹੁੰਦੀ ਆ, ਆਪਾਂ ਦੱਸ ਦਈਦਾ ਹੁੰਦਾ ਅਗਲੇ, ਹਾਂ ਵੀ ਇਹਦੇ ਫੋੜ ਛਾਂਗ ਹੈਗੀ ਆ।
ਆਪਾਂ ਦੱਸ ਦੇਈਦੀ ਬਈ ਇਹਦੇ ਹੈਗੀ ਆ, ਕਿਉਂਕਿ ਇਹ ਕਿਹੜਾ ਬਾਈ ਲੁਕੋਈ ਜਾਣੀ ਆ ਬਈ, ਆਪਾਂ ਲੁਕੋ ਕੇ ਦੇ ਦਾਂਗੇ ਤਾਂ ਜਦੋਂ ਜਾ ਕੇ ਉਤਰੀ ਅਗਲੇ ਨੇ ਵੇਖ ਹੀ ਲੈਣਾ।
ਹਾਂਜੀ ਹਾਂਜੀ ਬਿਲਕੁਲ ਜੀ।
ਇਹਦੀ ਡਿਮਾਂਡ 3 ਨੰਬਰ ਦੀ 20,000 ਰੁਪਿਆ।
ਬਸ 20,000 ਰੁਪਇਆ ਜੀ, ਇੱਕ ਹੀ ਮੁੱਲ ਕਰਤਾ ਆਪਾਂ।
ਠੀਕ ਆ, ਤੇ
ਜੇ ਕੋਈ ਹੁਣ ਇਕੱਠੀਆਂ ਲੈਂਦਾ ਜਾਂ ਤਾਂ ਚਾਰ ਲੈਂਦਾ ਜਾਂ ਤਿੰਨ ਲੈਂਦਾ, ਉਹ ਸਾਰੇ ਪੰਜਾਬ ਦੀ ਡਿਲੀਵਰੀ ਫ੍ਰੀ ਆ ਆਪਣੀ।
ਹੂੰ ਹੂੰ ਜੇ ਸਾਰਿਆਂ ਤੇ ਯਾਰ
ਸਾਰੀਆਂ ਲੈਂਦਾ, ਸਾਰੀਆਂ ਤੇ ਵੀ ਡਿਲੀਵਰੀ ਫ੍ਰੀ ਆ, ਜਿੱਥੇ ਮਰਜ਼ੀ ਪੰਜਾਬ 'ਚ ਕਰਾ ਲੇ ਬਸ।
ਠੀਕ ਆ, ਜਿੱਥੇ ਮਰਜ਼ੀ ਮੰਗਾ ਲੈ ਪੰਜਾਬ 'ਚ।
ਹਾਂਜੀ, ਆਹ ਦੋਨ ਦੇ ਚੱਕ ਦਾ ਬੱਚਾ ਜੀ ਆ, ਆਹ ਲੈ ਦੇਖ ਲਓ।
ਠੀਕ ਆ, ਇਹ ਦਿਖਾ ਦੀ ਮਾੜਾ ਜਿਹਾ ਚੈੱਕ ਕਰਾ ਦੀ। ਉਹ ਕੋਈ ਬਾਹਲਾ ਤਾਂ ਹੈ ਨਹੀਂਗਾ, ਸਟਾਰਟ ਹੀ ਕੀਤੇ ਹੋਣਗੇ ਇਹ।
ਨਹੀਂ ਨਹੀਂ, ਜਿਹੜੀ ਲੈ ਦੇਖੋ।
ਲਓ ਸਟਾਰਟ ਹੀ ਕੀਤੇ ਆ ਜੀ।
ਹਾਂਜੀ ਹਾਂਜੀ,
ਠੀਕ ਆ, ਇਹ ਦੋਂਦਾ ਵੀਰੇ ਬੱਚਾ, ਪ੍ਰੋਪਰ ਦੋਂਦੀ ਹੋਈ ਨਹੀਂ, ਤੁਸੀਂ ਮੰਨ ਲਿਓ ਜੀ ਦੋਂਦੀ।
ਮੰਨ ਲੈ ਦੋਂਦੀ ਮੰਨ ਲਓ, ਕੋਈ ਗੱਲ ਨਹੀਂ।
ਠੀਕ ਆ, ਚੰਗਾ ਬੱਚਾ ਜਾਣੀ
ਬਾਕੀ ਤਿਆਰ ਆ ਟੀਕਾ ਲੈਣ ਦੇ।
ਕਿਸੇ ਦੀ ਮਾਲਕਾਂ ਨੇ ਦੱਸਿਆ ਤਾਂ ਨਹੀਂ ਬਈ AI ਹੋਈ ਵੀ ਅਜੇ,
AI ਵੀਰੇ ਨਹੀਂ, ਆਪਾਂ ਨੂੰ ਕਿਸੇ ਦੀ ਕੋਈ AI ਦਾ ਨਹੀਂ ਹੈਗਾ।
ਆਪਾਂ ਖਾਲੀ ਦੇਣੀ ਆ ਪ੍ਰੋਪਰ।
ਬਾਕੀ ਇਹ ਤਾਂ ਹੈ ਹੀਟ ਚ ਹੁਣ ਆ ਦੋ ਬੱਚੀਆਂ ਹੀਟ ਕੱਢੀ ਬੈਠੀਆਂ, ਹੀਟ ਤਾਂ ਹੁਣ ਇਹਨਾਂ ਨੇ ਬਾਹਰ ਕੱਢੀ ਫਿਰ।
ਦੋ ਤਾਂ ਹੀਟ ਜੀ ਆ, ਦੂਜਿਆਂ ਨੇ ਵੀ ਕੱਢ ਹੀ ਲੈਣੀ ਆ ਹੋਰ 15 ਦਿਨਾਂ 'ਚ, 10 ਦਿਨਾਂ 'ਚ, ਜਾਣੀ ਜਿੰਨਾ ਟਾਈਮ ਨਹੀਂ ਕੱਢਦੀਆਂ, ਮੰਨ ਲਓ 10 ਦਿਨ 15 ਦਿਨ, 10-15 ਦਿਨ ਇਹਨੂੰ ਫੀਡ ਚਾਰ ਲਓ ਜੀ, ਚੰਗ ਡੱਕਵੀਂ।
ਹਾਂਜੀ ਹਾਂਜੀ ਹਾਂ ਬਿਲਕੁਲ। ਬਸ ਚੰਗਾ ਪਾਊਡਰ ਨਾਲ ਪਾ ਦੇਵੇ, ਫੀਡ ਚਾਰ ਦਿਓ ਬਈ।
ਚੰਗਾ ਪਾਊਡਰ ਪਾ ਦੇਵੇ।
ਤੇ ਇਉਂ ਨੀਗਾ ਪਾਲ ਜਾਂ ਨਹੀਂ ਪਾਲਣਾ ਪੈਣਾ ਵੀ ਛੋਟੇ ਬੱਚੇ ਜਾਂ ਵੀ ਪਾਲਣੇ ਪੈਣਗੇ, ਸਾਲ ਸਾਲ ਪਾਲਣੇ ਪੈਣਾ, ਉਹ ਕੰਮ ਨਹੀਂ।
ਠੀਕ ਆ, ਹਾਂ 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 ਹਾਂ। 5 ਨੰਬਰ ਨਾਗ ਆ ਗਿਆ ਹਨਾ ਬਾਈ।
ਹਾਂਜੀ ਦੇਖ ਬਈ
ਠੀਕ ਆ, 5 ਨੰਬਰ ਬੱਚਾ ਚੰਗਾ ਵੀਰੇ, ਦੇਖ ਸਕਦੇ ਹੋ ਤੁਸੀਂ,
ਬੇਲ ਦੇਖ ਬੱਚੀ ਦਾ, ਕੰਨ ਕਨੌਤੀ ਚੈੱਕ ਕਰ ਲੈ।
ਕਲਰ ਜ਼ਰੂਰ ਬਲੈਕ ਆ ਗਿਆ ਹਨਾ,
ਹਾਂ ਇਹ ਤਾਂ ਯਾਰ ਉਹਦੇ ਕਹਿਣ ਨੂੰ ਜੈਡ ਬਲੈਕ ਹੀ ਆ,
ਜੈਡ ਬਲੈਕ ਹੀ ਆ ਇਹ, ਪਿਓਰ ਮੁਰਾ ਚ ਹੀ ਆ ਹੈ, ਪਿਆਰ ਹਰਿਆਣੇ ਵਾਲੀ ਆ ਇਹ।
ਮੂੰਹ ਪਿਆਰ ਮੋਰਾ ਹੀ ਸਮਝ
ਠੀਕ ਆ, ਇਹ ਪਿਓਰ ਮੁਰਾ ਜੀ ਮੰਨ ਕੇ ਆਇਓ, ਮਜ਼ਾਕ ਕਰਦੇ ਆ ਵੀਰੇ, ਸੋਹਣੀ HF।
ਸਟਰੇਟ ਹੱਡੀ ਆ ਵੀਰੇ ਜਮਾ, ਲੈਗ ਸਕੋਰ ਬਹੁਤ ਚੰਗਾ ਵੱਛੀ ਦਾ ਤੇ ਖੀਰਾ ਬੱਚਾ ਹੀ ਆ।
ਠੀਕ ਆ, ਠੀਕ ਆ ਜੀ।
ਹਜੇ ਕੱਦ ਬਹੁਤ ਕਰ ਜਾਂਦਾ ਬਰਾੜ ਨੇ, ਕੱਦ ਆ ਦਿਖਾ ਦੋ, ਦਿਖਾ ਦੋ, ਚਾਰ ਹੀ ਥਣ।
ਕੱਦ ਕਰ ਜਾਣਾ। ਝੋਲੀ ਦਿਖਾ ਦਈਏ ਮਾੜੀ ਜੀ ਇਹਦੀ, ਡਰਦੀ ਆ ਥੋੜੀ ਜਿਹੀ, ਚੱਲ ਕੋਈ ਗੱਲ ਨਹੀਂ।
ਮੈਂ ਕਹਿੰਦਾ ਵੀਰੇ ਅਗਲਾ ਮਗਰੋਂ ਲਾਵੇ, ਜਿਹੜੀ ਥਣਾਂ ਦੀ ਗਾਰੰਟੀ ਆਪਣੀ ਹੋਊਗੀ, ਚੈੱਕ ਕਰ ਲਵੇ, ਠੀਕ ਆ, ਵੱਛੀ ਵੀ ਫ੍ਰੀ ਰੱਖ ਲਵੇ ਜੇ ਕੋਈ ਥਣਾਂ ਥੁਣਾ ਦਾ ਕੋਈ ਉਹੋ ਜਿਹੀ ਗੱਲ।
ਜੇ 19 ਕੇ ਨਿਕਲ ਜੇ।
ਆਲਾ ਦੰਦ ਵੀ ਦਿਖਾ ਦੇ, ਭਾਵੇਂ ਅਗਲਾ ਵੱਡੀ ਸਮਝ ਕੇ ਨਾ ਕਹੇ।
ਠੀਕ ਆ, ਲਓ ਜੀ ਚੈੱਕ ਕਰੋ।
ਲੈ
ਠੀਕ ਹੈ ਵੀਰੇ, ਤੇ ਇਹ ਵੀ ਵੀਰੇ ਕਲਰ ਜ਼ਰੂਰ ਬਲੈਕ ਆ ਤੇ ਪਰ ਜਿਹੜੀ ਬਰੀਕੀ ਵੈੜ ਚ ਬਹੁਤ ਆ।
ਇਹ ਨਾ ਵੀਰੇ ਮੈਂ ਤੈਨੂੰ ਦੱਸਦਾ ਬਰਾੜ, ਇਹ ਕਈ ਬੰਦਿਆਂ ਦੀ ਡਿਮਾਂਡ ਸੀਗੀ, ਚਲੋ ਆਪਾਂ ਨਹੀਂ ਕਹਿੰਦੇ। ਉਹ ਕਹਿੰਦੇ ਵੀ ਜਿਵੇਂ ਹੁਣ ਪੰਜ ਵੱਛੀਆਂ ਹੀ ਛੱਡੀਆਂ ਹਨਾ ਡੱਬੀਆਂ ਵਿੱਚ ਇੱਕ ਕਾਲੀ, ਉਹ ਥੋੜਾ ਨਜ਼ਰ ਦਾ ਵਹਿਮ ਕਈ ਬੰਦੇ ਕਰਦੇ ਹੁੰਦੇ, ਉਹਦਾ ਕਰਕੇ ਇਹ ਹੁਣ ਬੰਦਿਆਂ ਦੀ ਡਿਮਾਂਡ।
ਹੂੰ ਅੱਛਾ, ਨਜ਼ਰ ਵੱਟੂ ਆ ਇਹ, ਫਰਕ ਪੈਂਦਾ ਇਹ ਚੀਜ਼।
ਹਾਂ, ਇਹ ਵਿੱਚ ਫਿਰ ਕਾਲੇ ਹੁਣ ਜਿਵੇਂ ਆਪ ਕੋਈ ਘਰ ਪਾਉਂਦਾ ਹੈਗਾ, ਉੱਥੇ ਅਗਲਾ ਕਾਲਾ ਗੁੱਜਾ ਧਰ ਦਿੰਦਾ, ਉਹ ਹਿਸਾਬ ਨਾਲ ਹੀ ਆ ਇਹ, ਸਮਝ ਲਾ।
ਅੱਛਾ, ਇਹ ਉਹ ਹਿਸਾਬ ਨਾਲ ਆ।
ਹਾਂ ਹਾਂ, ਤੇ ਪਰ ਇਉਂ ਆ ਗੱਲ, ਐਵੇਂ ਨਾ ਸਮਝੇ ਕੋਈ, ਕੁਆਲਿਟੀ ਜਿੱਥੋਂ ਮਰਜ਼ੀ ਚੈੱਕ ਕਰਾ ਲਵੇ ਬੰਦਾ, ਕੁਆਲਿਟੀ ਤੋਂ ਨਹੀਂ ਨਿੰਦ ਸਕਦਾ ਕੋਈ ਆਪਾਂ।
ਹੂੰ ਹੂੰ ਅੱਛਾ, ਇਹ ਹਿਸਾਬ ਕਿਤਾਬ ਦੇ ਨਾਲ ਲੈ ਕੇ ਆਂਦੀਆਂ ਬਈ ਇੱਕ ਅੱਧੀ ਕਾਲੀ ਦਿਆ ਕਰਕੇ।
ਹਾਂ, ਮੈਨੂੰ ਨਾ 4-5 ਫੋਨ ਆਏ ਸੀਗੇ ਯਾਰ, ਉਹ ਕਹਿੰਦੇ ਵੀ ਜੈਡ ਬਲੈਕ ਹੋਵੇ ਜਮਾਂ ਵੱਛੀ, ਤੇ ਮੈਂ ਕਿਹਾ ਕੋਈ ਗੱਲ ਨਹੀਂ ਵੀ ਆਪਾਂ ਲੱਭ ਦਿੰਨੇ, ਤਾਂ ਕਰਕੇ ਫਿਰ ਆਪਾਂ ਇਹ ਜਾਣੀ ਲੈ ਕੇ ਆਂਦੇ, 2-3 ਕੁ ਪੀਸ ਹੀ ਆਏ ਆ।
ਹੂੰ ਹੂੰ ਠੀਕ ਆ। ਹੂੰ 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 ਇਹ ਤਾਂ ਠੀਕ ਆ, ਤਿੰਨ ਕੱਪੀ ਨਹੀਂ, ਉਹ ਰੰਗ ਦਾ ਕੋਈ ਬਾਹਲਾ ਨਹੀਂ ਹੁੰਦਾਗਾ, ਯਾਨੀ
ਹਾਂ ਵੀਰੇ ਬਰੀਡ ਆ, ਬਰੀਡ ਕਰੈਕਟਰ ਵਿਕਦੇ ਆ।
ਹਾਂ ਕਰੈਕਟਰ ਵਿਕਦੇ ਆ, ਸਹੀ ਗੱਲ ਹੈ ਜੀ।
ਹਾਂਜੀ ਹਾਂਜੀ,
ਬਾਕੀ ਚੰਗੀ ਆ ਵੀਰੇ ਚੀਜ਼ ਇਹ ਵੀ, ਇਹ ਤਾਂ ਵੀ 20,000 ਰੁਪਈਆ। ਤੇ ਆਹ ਦੋ ਹੋਰ ਕਾਲੀਆਂ, ਇੱਕ ਤਾਂ ਇਹ ਤਾਂ ਫਿਰ ਆ ਵੱਛੀ ਇਹ ਬਚਾ ਕੇ ਖੋਲੀ ਫਿਰ ਮਾੜਾ ਜਿਹਾ।
ਆਹ ਵੱਛੀ ਹੀਟ ਚ ਆ ਵੀਰੇ, ਤਾਰਾਂ ਦੇਈ ਜਾਂਦੀ ਆ। ਆਹ ਵੀ ਵੱਛੀ ਹੀਟ ਚ ਆ, ਹੁਣ ਚੜ ਗਈ ਸੀਗੀ ਇੱਧਰ। ਹਾਂ,
ਇਹ ਵੀ ਬਚਾ ਕੇ ਖੋਲੀ ਹੁਣ ਕਾਲੀ ਜੀ, ਕਿਉਂਕਿ ਤੁਹਾਨੂੰ ਪਤਾ ਵੀਰੇ ਥੋੜੀ ਜਿਹੀ ਕਈ ਵਾਰ
ਇਹ ਆਉਂ ਆ ਸੀਮਨ ਲਵਾਉਣ ਤਾਂ ਆਪਾਂ ਲਵਾ ਦਿੰਦੇ, ਕਿਸੇ ਬੰਦੇ ਨੇ ਸੈਕਸਡ ਸੀਮਨ ਲਵਾਉਣਾ ਹੁੰਦਾ ਆਪਦੀ ਪਸੰਦ ਦਾ ਹਨਾ, ਉਹ ਅਗਲਾ ਜਾਨ ਸਰ ਸੀਮਨ ਲਵਾ ਸਕਦਾ ਬਈ।
ਹਾਂ ਚੰਗਾ ਮਾੜਾ ਜਿਹੋ ਜਿਹਾ ਮਰਜ਼ੀ ਲਵਾ ਲਵੇ। ਹੁਣ ਮੰਨ ਲਓ ਕਿਸੇ ਨੇ 10,000 ਵਾਲਾ ਲਵਾਉਣਾ, ਕਿਸੇ ਨੇ 2000 ਵਾਲਾ ਲਵਾਉਣਾ, ਆਪਾਂ 500 ਵਾਲਾ ਲਵਾ ਕੇ ਭੇਜ ਦਈਏ, ਫਾਇਦਾ ਨਹੀਂ।
ਹਾਂਜੀ ਹਾਂ, ਬਿਲਕੁਲ। ਨਹੀਂ ਆਪਾਂ ਫਿਰ ਉਹ ਦੇਖ ਲਾ ਵੀ ਹੀਟ ਚ ਆ ਪੂਰੀ ਫੁੱਲ ਬੱਛੀ।
ਉਹਦਾ ਹੀਟ ਜਾਂ ਪੂਰੀ ਉਹਦਾ ਮੰਨ ਲਓ ਜੇ ਅੱਜ ਉਹਦੇ ਸੀਮਨ ਲੱਗ ਜਾਵੇ।
ਹਾਂਜੀ ਹਾਂ, ਸੀਮਨ ਜਾਂਦੇ ਦੋਨੇ ਵੱਛੀਆਂ ਸੀਮਨ ਜਾਂਦੀਆਂ ਹੀ ਲੈਂਦੀਆਂ, ਜਾਨ ਸਰ ਦਾ ਬੰਦਾ ਸੀਮਨ ਧਰਾ ਦੇਵੇ।
ਜਾਂਦੀਆਂ ਲੈਂਦੀਆਂ ਉਹਦਾ, ਹਾਂ ਧਰਾ ਦੇਵੇ ਤੇ ਫਾਇਦਾ ਹੋ ਜਾਊਗਾ, ਦਿਨ ਘਟਣੇ ਸ਼ੁਰੂ ਹੋ ਜਾਣੇ ਆ।
ਹਾਂਜੀ, ਫਾਇਦਾ ਪੂਰਾ ਹੀ, ਬਿਲਕੁਲ ਬਿਲਕੁਲ।
ਹੂੰ
ਆਉਂਦੇ ਬਸ ਆਉਂਦੇ 9 ਮਹੀਨੇ ਨੂੰ ਬਸ ਉਹਦੇ ਕਹਿਣ ਨੂੰ ਗਾਂ ਤਿਆਰ ਆ ਘਰੇ।
ਹੂੰ ਸਹੀ ਗੱਲ ਹੈ ਜੀ। ਤੇ ਐਂਡ ਤੇ ਰਹਿ ਗਈ ਵੀਰੇ ਆ ਵੀ ਕਾਲੀ ਜੀ। ਇਹ ਨਾ ਵੀਰੇ ਡਰਦੀਆਂ ਕਰਕੇ ਨਾ ਥਣਾਂ ਤੇ ਕੈਮਰਾ ਨਹੀਂ ਵੱਜ ਰਿਹਾ, ਤੇ ਥਣਾਂ ਦੀ ਗਾਰੰਟੀ ਹੋਊਗੀ ਬਾਈ ਵੱਲੋਂ,
ਥਣ ਬਾਈ ਅੱਜ ਤੱਕ ਆਪਾਂ ਲਾਂਭਾ ਨਾ ਤਾਂ ਲਿਆ ਤੇ ਨਾ ਲੱਗੇ।
ਨਾ ਹੀ ਲੋੜ ਆ।
ਹਾਂ,
ਠੀਕ ਆ।
ਪਲੀਆਂ ਸਮੀਆਂ ਵੀਆਂ ਵੱਛੀਆਂ ਘਰੇ ਪਾਲ ਕੇ ਅਗਲਾ ਖਰਚਾ ਗਿਣ ਲਵੇ, ਫੇਰ ਅਗਲਾ ਕਰ ਲਵੇ ਹਿਸਾਬ ਕਿਤਾਬ ਵੀ ਸਸਤੀ ਇਹ ਪੈਂਦੀ।
ਠੀਕ ਆ, ਇਹ ਵੀ ਬੱਚਾ ਖੀਰਾ ਹੀ ਆ।
ਲੈ ਯਾਰ ਦੰਦ ਚੈੱਕ ਕਰਾ ਦੇ ਬਰਾੜ, ਐ ਥੋੜੀ ਆਪਾਂ ਕਹਿਣਾ ਕੁਛ ਹੋਰ, ਲੈ
ਠੀਕ ਆ। ਹਾਂ ਇਹ ਤਾਂ ਆਪਣਾ ਰੋਜ਼ ਦਾ ਕੰਮ ਆ, ਆਪਾਂ ਕਿਹੜਾ ਇੱਕ ਦਿਨ ਕਰਕੇ ਹਟ ਜਾਣਾਗਾ।
ਕਹਿਣਾ ਕੁਛ ਹੋਰ ਨਿਕਲਣਾ ਕੁਛ ਹੋਰ, ਉਹ ਕੰਮ ਨਹੀਂ ਆਪਣਾ ਹੈਗਾ।
ਲਓ ਜੀ, 20-20 ਹਜ਼ਾਰ ਰੁਪਈਆ ਕੀਮਤ ਆ, 7 ਬੱਚੀਆਂ 1,40,000 ਰੁਪਈਏ ਦੀਆਂ ਸਾਰੀਆਂ ਦੇ ਦਾਂਗੇ ਬਾਈ ਦੱਸਦਾ। ਤੇ ਪੰਜਾਬ ਦੇ ਕਿਸੇ ਵੀ ਕੋਨੇ 'ਚ ਬੈਠਾ ਹੋਵੇ, ਜਾਂ ਤਾਂ ਤੁਹਾਨੂੰ ਸਾਰੀਆਂ ਖਰੀਦਣੀਆਂ ਪੈਣੀਆਂ ਜਾਂ ਘੱਟ ਤੋਂ ਘੱਟ 4 ਬੱਚੀਆਂ ਵੀਰੇ, ਠੀਕ ਆ, ਜਾਂ ਘੱਟ ਤੋਂ ਘੱਟ 4 ਬੱਚੀਆਂ ਖਰੀਦਣੀਆਂ ਪੈਣੀਆਂ।
ਚਾਰ ਵੱਛੀਆਂ, ਹਾਂਜੀ ਹਾਂ।
ਤੇ ਬਾਈ ਕਹਿੰਦਾ ਆਪਾਂ ਡਿਲੀਵਰੀ ਫ੍ਰੀ ਕਰ ਦਾਂਗੇ ਜੀ। ਜੇ ਉਦੋਂ ਘੱਟ ਵਾਲਾ ਹੋਊ ਪਹੁੰਚ ਹੋ ਜੂਗੀ, ਪਰ ਉਹਦਾ ਵੀਰੇ ਤੁਹਾਨੂੰ ਐਕਸਟਰਾ ਚਾਰਜਰ ਲੱਗੂਗਾ, ਉਹਦਾ ਕਿਰਾਇਆ ਤੁਹਾਨੂੰ ਦੇਣਾ ਪਊਗਾ। ਮੰਨ ਲਓ
ਬਰਾੜ, ਪਤਾ ਕੀ ਗੱਲ ਆ, ਹੁਣ ਆਪਾਂ 25-25 ਹਜ਼ਾਰ ਮੁੱਲ ਕਰ ਦਿੰਦੇ, ਆਪਾਂ ਕੱਲੀ ਕੱਲੀ ਦਾ ਵੀ ਕਿਰਾਇਆ ਫ੍ਰੀ ਕਰ, ਪਰ ਯਾਰ ਆਪਾਂ ਖਿੱਚਵੇਂ ਰੇਟ ਪਾਇਆ ਵੀਰੇ।
ਹੂੰ ਹੂੰ ਖਿੱਚਵੇਂ ਰੇਟ ਪਾਏ ਆ।
ਠੀਕ ਆ, ਆ ਵੱਛੀਆਂ ਦਾ ਮਾਰਕੀਟ 'ਚ ਰੇਟ ਅਗਲਾ ਪਤਾ ਕਰ ਲਵੇ, 30,000 ਰੁਪਇਆ ਪਰ ਵੱਛੀ ਦਾ ਰੇਟ ਅੱਜ ਚੱਲਦਾ।
ਹੂੰ
ਠੀਕ ਆ, ਤੇ ਫਿਰ ਆਪਾਂ ਮੰਗੇ ਹੀ ਆਪਾਂ ਯਾਰ ਮੰਗੇ ਵੀ ਕਿਹੜੇ।
ਹੂੰ ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।